ਜੇ ਕਿਤੇ ਸੋਨੂ ਜੀ, ਮਾਤਾ ਹਰਮੇਸ਼ ਕੋਲ ਬੈਠੇ ਨੇ ਇੱਥੇ, ਉਹਦੀ ਮਦਰ ਆਈ ਹੈ, ਉਹ ਕੱਲ੍ਹ ਉਹਦਾ ਉਹਦਾ ਦਿਲ, ਮੈਂ ਐਮਰਜੈਂਸੀ ਪਹੁੰਚਿਆ ਤਾਂ ਉਹਦੀ ਮਾਤਾ ਦਹਾੜਾਂ ਮਾਰ ਮਾਰ ਰੋ ਰਹੀ ਸੀ। ਕੋਈ ਪੰਜਾਬ ਦਾ ਮਾਈ ਭਾਈ ਕੋਈ ਆਪਣੇ ਪੁੱਤ ਤੇ ਹੱਥ ਲਾ ਕੇ ਦੇਖਿਆ ਸੀ, ਝਰੀਟ ਵੱਜਦੀ ਜਾਨ ਨਿਕਲ ਜਾਂਦੀ ਹੈ ਬੰਦੇ ਦੀ। ਇਹ ਤੋਂ ਬੜਾ ਨੁਕਸਾਨ ਕੋਈ ਹੋ ਸਕਦਾ? ਨੁਕਸਾਨ ਦੀ ਗੱਲ ਹੈ, ਜੇ ਮੁੰਡਾ ਕਿਤੇ ਬਾਂਹ ਮੂਹਰੇ ਨਾ ਕਰਦਾ, ਮੈਂ ਤਾਂ ਕੱਟਾ ਹੱਥ ਦੇਖਿਆ ਜਿਹਦੇ ਸਪੇਟ ਪਾ ਰਹੇ ਸੀ। ਹਸਪਤਾਲ ਵੜਿਆ ਮੈਂ, ਪਰਦਾ ਚੱਕਿਆ, ਇਹਦੀ ਅੱਖਾਂ ਮੀਚੀਆਂ ਹੋਈਆਂ ਸੀ, ਇਹਦਾ ਭਾਣਜਾ ਨਾਲ ਖੜਾ ਸੀ, ਇਹਦੇ ਹੱਥ 'ਤੇ ਜੇ ਸਪੇਟ ਪਾ ਰਹੇ ਸੀ ਤਾਹਾਂ ਨਿਕਲ ਰਹੀ ਸੀ ਮੁੰਡੇ ਦੀਆਂ।
ਹਾਈ ਕੋਰਟ 'ਚ ਤਾਂ ਮ- ਮਾਮਲਾ ਚੱਲ ਹੀ ਰਿਹਾ ਹੈ। ਅੱਗੇ ਜਿਹੜੇ ਹੋਰ ਪਟਿਆਲੇ ਤੋਂ ਇਲਾਵਾ ਜਿਹੜੇ ਹੋਰ ਪ- ਮਤਲਬ ਪੰਜਾਬ ਦੇ ਹੈਗੇ ਆ, ਕਿਆ ਇਸ ਸੰਬੰਧੀ ਤੁਸੀਂ ਆਪਣੀ ਕੋਈ ਐਸੋਸੀਏਸ਼ਨ ਨਾਲ ਕੋਈ ਡੀਜੀਪੀ ਨੂੰ ਜਾਂ ਕੋਈ ਮੁੱਖ ਮੰਤਰੀ ਨੂੰ ਤੁਸੀਂ ਮਿਲੇ ਹੋ?
ਅਸੀਂ ਬਹੁਤ ਦਿੱਤੀਆਂ ਜੀ, ਅਹ ਸਾਨੂੰ ਮਿਲਣ ਦਾ ਸਮਾਂ ਮਿਲੂਗਾ ਤਾਂ ਦੇਣਗੇ ਤਾਂ ਜ਼ਰੂਰ ਮਿਲਾਂਗੇ, ਕਿਉਂਕਿ ਅਸੀਂ ਐਪਲੀਕੇਸ਼ਨਾਂ ਤਾਂ ਬਹੁਤ ਦੇ ਚੁੱਕੇ ਹਾਂ।
ਸਮਾਂ ਮਿਲਿਆ ਨਹੀਂ।
ਅਜੇ ਤੱਕ ਸਾਨੂੰ ਸਮਾਂ ਮਿਲਿਆ ਨਹੀਂ। ਕਿਤੇ ਬੁਲਾਉਣਗੇ, ਸਾਨੂੰ ਸਮਾਂ ਦੇ ਦੇਣਗੇ ਤਾਂ ਅਸੀਂ ਤਾਂ ਚਾਹੁੰਦੇ ਦੋ ਆਹ ਹੀ ਬੇਨਤੀ ਉੱਥੇ ਕਰਨੀ ਹੈ, ਹੱਥ ਬੰਨ੍ਹ ਕੇ ਆਹ ਹੀ ਅਰਜ਼ ਕਰਨੀ ਹੈ ਵੀ ਸਰਕਾਰ ਤੋਂ ਆਮ ਆਦਮੀ ਨੂੰ ਬਹੁਤ ਉਮੀਦਾਂ ਹੁੰਦੀਆਂ ਤੇ ਜਿਹੜਾ ਲਾ ਐਂਡ ਆਰਡਰ ਆ, ਉਹ ਤਾਂ ਜਿਹੜਾ ਸਭ ਤੋਂ ਪਹਿਲਾਂ ਜ਼ਰੂਰੀ ਆ, ਜੋ ਪੰਜਾਬ ਦੇ ਵਿੱਚ ਹਾਲਾਤ ਆ ਸਭ ਨੂੰ ਦੇਸੀ ਰਹੇ।
ਹਾਂਜੀ, ਤੁਸੀਂ ਦੁਬਾਰਾ ਪੁੱਛੋ ਆਹ ਜਿਹੜਾ ਤੁਸੀਂ ਕਹਿ ਰਹੇ ਸੀ।
ਭਾਜੀ, ਜਿਹੜਾ ਮਤਲਬ ਮੇਰੇ ਕਹਿਣ ਦਾ ਕੁਐਸਚਨ ਇਹ ਸੀ ਵੀ ਹਾਈ ਕੋਰਟ 'ਚ ਤਾਂ ਚੱਲ ਹੀ ਰਿਹਾ, ਡੀਜੀਪੀ ਤੱਕ ਵੀ ਐਪਲੀਕੇਸ਼ਨਾਂ ਤੁਸੀਂ ਪਾਈਆਂ, ਮੁੱਖ ਮੰਤਰੀ ਨੇ ਤੱਕ ਕੋਈ ਮਿਲਣ ਨੂੰ ਮਤਲਬ ਟਾਈਮ ਦਿੱਤਾ ਹੈ?
ਹੂੰ ਹੂੰ
ਜਿਵੇਂ ਕਿ ਇਹ ਹਾਲਾਤ ਚੱਲ ਰਹੇ ਆ, ਦੇਖੋ ਅੱਜ ਉਹਨਾਂ ਨਾਲ ਹੋਇਆ, ਹੋਰ ਵੀ ਪੰਜਾਬ 'ਚ ਚੱਲ ਰਹੇ ਆ ਨਾ, ਮਤਲਬ ਇਹ ਕੋਈ ਕੱਲ੍ਹ ਨੂੰ ਵੱਧ ਨਾ ਕੁਝ ਹੋ ਜੇ।
ਹਾਂਜੀ। ਚਲੋ, ਮੈਂ ਦੱਸਣਾ ਚਾਹੁੰਦਾ ਕਿ ਇਹ ਲੜਾਈ ਤਿੰਨ ਚਾਰ ਫਰੰਟ ਤੇ ਚੱਲ ਰਹੀ ਹੈ।
ਜੀ।
ਇੱਕ ਤਾਂ ਲੜਾਈ ਇਹ ਕੋਰਟ 'ਚ ਚੱਲ ਰਹੀ ਹੈ, ਆਨਰੇਬਲ ਕੋਰਟ ਤੋਂ ਹੀ ਸਾਨੂੰ ਮਾੜੀ ਮੋਟੀ ਰਿਲੀਫ ਮਿਲੀ ਹੈ, ਹੋਰ ਸਾਡਾ ਕਿਸੇ ਨੇ ਬਾਂਹ ਨਹੀਂ ਫੜੀ ਹੈ। ਇੱਕ ਇਹ ਪ੍ਰਸ਼ਾਸਨ ਦੇ ਤੌਰ ਤੇ ਜਿਹੜਾ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਜਦੋਂ ਪਿੱਛੇ ਤਾਰਾਂ, ਇਹ ਲੜਾਈ ਪਹਿਲਾਂ ਅੰਮ੍ਰਿਤਸਰ ਵੀ ਚੱਲੀ ਆ, ਜਿਹੜਾ ਭਾਜੀ ਨੇ ਦੱਸਿਆ, ਸਾਡੇ ਪ੍ਰਧਾਨ ਜੀ ਆਏ ਨੇ, ਕਿ ਇਹ ਮਾਡਲ ਫੇਲ ਨੇ, ਇਹ ਪੰਜਾਬ 'ਚ ਫੇਲ ਹੋ ਚੁੱਕੇ ਨੇ। ਪਹਿਲਾਂ ਜਲੰਧਰ ਫੇਲ ਹੋਏ ਨੇ, ਫਿਰ ਅੰਮ੍ਰਿਤਸਰ ਵੀ ਫੇਲ ਹੋਏ ਨੇ ਜੀ। ਅਠਾਈ ਥਾਂ ਤੇ ਅਠਾਈ ਪ੍ਰੋਜੈਕਟ ਲੱਗੇ ਨੇ। ਜਲ ਅੰਮ੍ਰਿਤਸਰ ਦੀ ਜਦੋਂ ਇਹ ਸਾਰੀ ਲੁੱਟ ਖੋਹ ਸ਼ੁਰੂ ਹੋਈ ਤਾਂ ਅਸੀਂ ਕੋਰਟ ਦੇ ਵਿੱਚ ਇੱਕ ਦਰਖਾਸਤ ਪਾਈ ਆਨਰੇਬਲ ਹਾਈ ਕੋਰਟ ਦੇ ਵਿੱਚ ਕਿ ਡੀਜੀ ਪੰਜਾਬ ਇਹਦੀ ਜ਼ਿੰਮੇਵਾਰੀ ਚੱਕੇ, ਪਾਰਟੀ ਧਿਰ ਬਣਾ ਕੇ, ਕਿ ਉਹ cable ਦੀ ਕਟਿੰਗ ਨਹੀਂ ਹੋਊਗੀ ਤੇ ਲੁੱਟ ਖੋਹ ਕੇ ਡਾਕੇ ਨਹੀਂ ਪੈਣਗੇ ਪੰਜਾਬ ਦੇ ਕਾਰੋਬਾਰ ਤੇ, ਇੱਕ ਹੈਲਦੀ ਕੰਪੀਟੀਸ਼ਨ ਕਰ ਲਓ। ਤਾਂ ਮੈਂ ਦੱਸਣਾ ਚਾਹੁੰਦਾ ਕਿ ਡੀਜੀ ਪੰਜਾਬ ਨੇ ਇੱਕ ਐਫੀਡੇਵਿਟ ਦਾਇਰ ਦਿੱਤਾ ਕੋਰਟ ਦੇ ਵਿੱਚ ਕਿ ਅੱਜ ਤੋਂ ਬਾਅਦ ਡੀਜੀ ਪੰਜਾਬ ਇਹ ਜ਼ਿੰਮੇਵਾਰੀ ਚੱਕਦੇ ਨੇ, ਜਿਹੜੇ ਕਿ ਕਾਨੂੰਨ ਦੇ ਸਿਖਰ ਤੇ ਬੈਠੇ ਨੇ, ਮੁੱਖ ਮੰਤਰੀ ਜਿਹਨੂੰ ਅਪਾਇੰਟ ਕਰਦੇ ਨੇ, ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕਟਿੰਗ ਨਹੀਂ ਹੋਣ ਦੇਵਾਂਗੇ, ਧੱਕਾ ਨਹੀਂ ਹੋਣ ਦੇਵਾਂਗੇ, ਕੋਈ ਦਫ਼ਤਰ ਦੀ ਲੁੱਟ ਖਸੁੱਟ ਦੀ। ਮਹਿੰਗਾ ਸਮਾਨ ਹੈ ਬਹੁਤ ਜ਼ਿਆਦਾ ਨੈਟ ਪਲੱਸ ਦਾ ਤੇ ਫਾਸਟਵੇ ਦਾ। ਸਾਡਾ ਇੱਕ ਵੀ ਸਮਾਨ ਚੋਰੀ ਹੁੰਦਾ ਤਾਂ ਸਾਡੀ ਸਾਡੀ ਜਾਨ ਨਿਕਲ ਜਾਂਦੀ ਹੈ ਸਾਡੇ ਆਪਰੇਟਰ ਦੀ ਤੇ ਸਾਡੀ ਸਾਰਿਆਂ ਦੇ ਰਲ ਕੇ। ਉਹ ਤੋਂ ਬਾਅਦ ਕੰਟੈਂਪਟ ਪਈ ਹੈ ਕੋਰਟ ਦੇ ਵਿੱਚ। ਕੋਰਟ ਨੇ ਦੁਬਾਰਾ ਬਹੁਤ ਬੁਰੀ ਤਰ੍ਹਾਂ ਖਿਚਾਈ ਕੀਤੀ ਹੈ ਪ੍ਰਸ਼ਾਸਨ ਦੀ। ਦੂਜੀ ਗੱਲ ਹੈ, ਇੰਟੈਲੀਜੈਂਸ ਪੰਜਾਬ ਦੇ ਚੱਪੇ ਚੱਪੇ ਤੇ ਮੌਜੂਦ ਹੈ। ਸਾਡੇ ਵਿਕਾਸ ਜੀ ਨੇ ਇੱਕ ਬੜੀ ਸੋਹਣੀ ਗੱਲ ਕਹੀ ਕਿ ਹੈਲਦੀ ਕੰਪੀਟੀਸ਼ਨ ਕਰੋ, ਤੁਸੀਂ ਕਾਰੋਬਾਰ ਲਿਆਓ। ਪ੍ਰਧਾਨ ਜੀ ਨੇ ਕਿਹਾ ਪੰਜ ਸੱਤ ਸੌ ਕਰੋੜ ਜ਼ਮੀਨ ਦੇ ਹੇਠਾਂ ਲੱਗਦਾ ਹੈ।
ਤਾਰਾਂ ਲੱਗਦੀਆਂ ਨੇ, ਉੱਪਰ ਦੀ ਇਨਵੈਸਟਮੈਂਟ ਅਲੱਗ ਹੈ, ਡੱਬੇ ਦੀ ਇਨਵੈਸਟਮੈਂਟ ਅਲੱਗ ਹੈ ਜੀ। ਤੁਸੀਂ ਨੁਕਸਾਨ ਪੁੱਛਦੇ ਸੀ, ਨੁਕਸਾਨ ਤੇ ਤਿੰਨ ਤਰ੍ਹਾਂ ਦਾ ਹੋਇਆ ਵੈ। ਇੱਕ ਤਾਂ ਸਾਡੇ ਮਹਿੰਗੇ ਇਕਵਿਪਮੈਂਟਸ ਜਿਹੜੇ ਜਿਹਤੋਂ ਸਪਲਾਈ ਅੱਗੇ ਜਾਂਦਾ, ਉਹ ਚੋਰੀ ਹੁੰਦੇ ਨੇ। ਸ਼ਟਰ ਪੱਟ ਕੇ ਦਿਨ 'ਚ ਡਾਕਾ, ਰਾਤ ਨੂੰ ਡਾਕਾ, ਇੱਕ ਨੁਕਸਾਨ ਆਰਥਿਕ ਹੋਇਆ। ਤੀਜਾ ਨੁਕਸਾਨ ਜਿਹੜਾ ਹੋ ਰਿਹਾ, ਜਾਨੀ ਤੇ ਮਾਲੀ ਨੁਕਸਾਨ, ਜਾਨੀ ਨੁਕਸਾਨ ਹੋ ਰਿਹਾ। ਅੱਜ ਸਭ ਤੋਂ ਪਹਿਲੇ ਦਿਨ ਵੀ ਸਨੌਰ ਤੋਂ ਲੜਾਈ ਸ਼ੁਰੂ ਹੋਈ, ਮੁੰਡੇ ਕੁੱਟੇ ਗਏ। ਜੇ ਕਿਤੇ ਸੋਨੂ ਜੀ, ਮਾਤਾ ਹਰਮੇਸ਼ ਕੋਲ ਬੈਠੇ ਨੇ ਇੱਥੇ, ਉਹਦੀ ਮਦਰ ਆਈ ਹੈ, ਉਹ ਕੱਲ ਉਹਦਾ ਉਹਦਾ ਦਿਲ, ਮੈਂ ਐਮਰਜੈਂਸੀ ਪਹੁੰਚਿਆ ਤਾਂ ਉਹਦੀ ਮਾਤਾ ਦਹਾੜਾਂ ਮਾਰ ਮਾਰ ਰੋ ਰਹੀ ਸੀ, ਉਹਦੇ ਪਿਤਾ ਜੀ ਨਹੀਂ ਹੈ ਉਹਦੇ। ਅੱਜ ਕੋਈ ਹੈ ਜਵਾਬ ਦੇ ਇਸ ਗੱਲ ਦਾ? ਕੋਈ ਪੰਜਾਬ ਦਾ ਮਾਈ ਭਾਈ ਕੋਈ ਆਪਣੇ ਪੁੱਤ ਦੇ ਹੱਥ ਲਾ ਕੇ ਦੇਖੇ ਸੀ, ਝਰੀਟ ਬਾਈ ਦੀ ਜਾਨ ਨਿਕਲ ਜਾਂਦੀ ਹੈ ਬੰਦੇ ਦੀ। ਇਹ ਤੋਂ ਬੜਾ ਨੁਕਸਾਨ ਕੋਈ ਹੋ ਸਕਦਾ? ਰੂਹਾਨੀ ਤੇ ਜਿਸਮਾਨੀ ਨੁਕਸਾਨ ਹੈ ਇਹ। ਉਹਦੇ ਵਿੱਚ ਉਹਦੇ ਮੁੰਡੇ ਦੇ ਜਦੋਂ ਜਿਹੜੇ ਬੰਦੇ, ਚਲੋ ਮੈਂ ਤਾਂ ਨਾਮ ਹੀ ਲੈਣਾ ਚਾਹੁੰਦਾ, ਅਸੀਂ ਤਾਂ ਚਾਹੁੰਦੇ ਹਾਂ ਕਿ ਜਿਹੜੇ ਗੁੰਡੇ ਅਨਸਰ ਨੇ, ਤੁਸੀਂ ਪੁੱਛਿਆ ਸੀ ਉਹਨਾਂ ਨੂੰ ਵੀ ਤੁਸੀਂ ਨਾਂ ਲਏ ਨੇ। ਦੇਖੋ, ਗਰੀਬ ਬੰਦਾ ਦਸ ਬਾਰਾਂ ਹਜ਼ਾਰ ਰੁਪਏ ਕਮਾਉਂਦਾ ਹੋਊਗਾ, ਉਹਨੂੰ ਦੁਬਾਰਾ ਘਬਰਾਹਟ ਹੁੰਦੀ ਹੈ ਤੁਹਾਡੇ ਮੀਡੀਆ 'ਚ ਦੱਸਣ ਲੱਗੇ। ਉਹਨੇ ਇੱਕ ਸੌ ਇਕਾਹਠ ਦੇ ਬਿਆਨ ਦੇ ਚੁੱਕੇ ਨੇ। ਮੰਗ ਹੈ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਵੇ। ਜੇ ਜਿਹੜਾ ਐਮਐਲਏ ਪਠਾਨ ਮਾਜਰਾ ਸਾਹਿਬ ਸੁਖਵਿੰਦਰ ਸਿੰਘ ਜੀ ਕੇ ਔਨ ਰਿਕਾਰਡ ਰੈਡ ਸਪਰਾਊਟ ਦੇ ਡਾਇਰੈਕਟਰ ਨੇ, ਇੱਕ ਸੌ ਵੀਹ ਵਿੱਚ ਪਰਚਾ ਦਰਜ ਹੋਣਾ ਚਾਹੀਦਾ ਉਹਨਾਂ ਤੇ, ਇਹ ਮੰਗ ਹੈ ਸਾਡੀ। ਤੇ ਜੇ ਨੁਕਸਾਨ ਦੀ ਗੱਲ ਹੈ, ਜੇ ਮੁੰਡਾ ਕਿਤੇ ਬਾਂਹ ਮੂਹਰੇ ਨਾ ਕਰਦਾ, ਮੈਂ ਤਾਂ ਕੱਟਾ ਹੱਥ ਦੇਖਿਆ ਜਦੋਂ ਸਪੇਟ ਪਾ ਰਹੇ ਸੀ, ਹਸਪਤਾਲ ਵੜਿਆ ਮੈਂ, ਪਰਦਾ ਚੱਕਿਆ, ਇਹਦੀ ਅੱਖਾਂ ਮੀਚੀਆਂ ਹੋਈਆਂ ਸੀ, ਇਹਦਾ ਭਾਣਜਾ ਨਾਲ ਖੜਾ ਸੀ, ਇਹਦੇ ਹੱਥ 'ਤੇ ਜੇ ਸਪੇਟ ਪਾ ਰਹੀ ਸੀ ਤਾਹਾਂ ਨਿਕਲ ਰਹੀ ਸੀ ਮੁੰਡੇ ਦੀਆਂ। ਤੁਸੀਂ ਕਮਾਲ ਕਰਦੇ ਹੋ, ਨੁਕਸਾਨ ਪੁੱਛਦੇ ਹੋ। ਨੁਕਸਾਨ ਤਾਂ ਮੈਂ ਕਹਿੰਦਾ ਪੰਜਾਬ ਦਾ, ਅੱਜ ਪੰਜਾਬ ਖੜਾ ਕਿਹੜੇ ਰਾਹ ਤੇ ਹੈ ਜੀ? ਲਾਅ ਐਂਡ ਆਰਡਰ ਦਾ ਸਥਿਤੀ ਕੀ ਹੈ ਪੰਜਾਬ ਦੇ ਵਿੱਚ? ਮੁੰਡੇ ਦੀ ਜੇ ਬਾਂਹ ਕੱਟੀ ਗਈ, ਜੇ ਉਹ ਨਾਕ ਦੇ ਹੱਥ ਪਰੇ ਕਰਦਾ ਤਾਂ ਉਹਨੇ ਜਿਹੜੇ ਬੰਦੇ ਨੇ ਇੱਕ ਸੌ ਇਕਾਹਠ ਦੇ ਬਿਆਨ ਕਢਾ ਕੇ, ਮੀਡੀਆ ਦਾ ਕੰਮ ਹੈ ਇਕਾਹਠ ਬਿਆਨ ਕਢਾਉਣਾ, ਉੱਥੇ ਜਾ ਕੇ ਪੁੱਛਿਆ ਐਸਐਚਓ ਤ੍ਰਿਪੜੀ ਨੂੰ। ਆਹ ਹਾਲਤ ਹੈ ਪੰਜਾਬ ਦੇ, ਕਿੰਨੇ ਫਰੰਟ ਤੇ ਕਿੰਨਾ ਤਰ੍ਹਾਂ ਨੁਕਸਾਨ ਹੋ ਰਿਹਾ, ਆਪਾਂ ਕੈਲਕੂਲੇਟ ਨਹੀਂ ਕਰ ਸਕਦੇ।
ਪ੍ਰਸ਼ਾਸਨਿਕ ਅਧਿਕਾਰੀ ਇਹ ਕਹਿ ਰਹੇ ਆ ਵੀ ਹਾਈ ਕੋਰਟ ਨੇ ਆਰਡਰ ਕੀਤਾ ਸੀ ਕਿ ਇਹਨਾਂ ਦੇ ਨੈਕਸਟ ਮੁਕੱਦਮਾ ਕੋਈ ਮਤਲਬ ਫਾਸਟ ਨਹੀਂ ਦੇਣਾ। ਜਿਹੜੀਆਂ ਲੜਾਈਆਂ ਚੱਲ ਰਹੀਆਂ, ਉਹ ਕਹਿ ਰਹੇ ਵੀ ਨਹੀਂ, ਜਿਹੜੇ ਆਪਰੇਟਰ ਸਰ, ਮੇਰੇ ਐਸਐਸਪੀ ਪਟਿਆਲਾ ਜੋ ਗੱਲ ਹੋਈ ਹੈ, ਉਹ ਇਹ ਕਹਿ ਰਹੇ ਆ ਵੀ ਅਸੀਂ ਵੀ ਜਿਹੜੀਆਂ ਲੜਾਈਆਂ ਹੋਈਆਂ ਅਸੀਂ ਵੀ ਜਾਂਚ ਕਰ ਰਹੇ ਹਾਂ।
ਫਾਸਟ ਵੇ ਦੇ ਨੇ ਨਹੀਂ ਨਹੀਂ ਹਾਂ ਹਾਂ।
ਉਹਨਾਂ ਨੂੰ ਅਸੀਂ ਮੈंने ਆਪ ਪੁੱਛਿਆ ਸੀ ਵੀ ਸਰ ਕੱਲ ਸੁਣਾ ਤ੍ਰਿਪੜੀ ਵਾਲਾ ਹੋਇਆ ਜਾਂ ਉਹ ਕਹਿ ਰਹੇ ਵੀ ਅਸੀਂ ਜਾਂਚ ਕਰ ਰਹੇ, ਪਰ ਅਸੀਂ ਹਾਈ ਕੋਰਟ ਦੇ ਉਲੰਘਣਾ ਨਹੀਂ ਕਰ ਰਹੇ ਹੁਕਮਾਂ ਦੀ।
ਚਲੋ ਮੈਂ ਬੇਨਤੀ ਕਰਦਾ, ਵਿਕਾਸਪੁਰੀ ਜੀ ਦਿੱਲੀ ਸੀ, ਸਰਫਰਾਜ਼ ਖਾਨ ਆਪਣੇ ਫੈਮਿਲੀ ਨਾਲ ਸੀ, ਮੈਂ ਆਪਣੇ ਘਰੇ, ਮੈਨੂੰ ਪਾਰਟੀ ਨੇ ਇੱਕ ਮਾਨ ਸਨਮਾਨ ਦਿਆ ਸੀ, ਮੈਂ ਗੁਰੂ ਘਰ ਸ਼ੁਕਰਾਨਾ ਨਹੀਂ ਦੇ ਕਰ ਅਦਾ ਕਰ ਸਕਿਆ।
ਜੀ ਜੀ
ਛੱਤੀ ਘੰਟੇ ਤੋਂ ਪਹਿਲਾਂ ਪਹਿਲਾਂ ਮੁਕੱਦਮਾ ਦਰਜ ਕੀਤਾ। ਕਿਸੇ ਘਰੇ ਕਿਸੇ ਨੇ ਗੋਲੀ ਚਲਾਈ, ਪਤਾ ਨਹੀਂ ਕਿਹਨੇ ਕਿਹਨੂੰ ਕਦੋਂ ਚਲਾਈ, ਦੀਵਾਲੀ ਦੀ ਰਾਤ ਨੂੰ, ਪਟਾਕਿਆਂ ਦੀ ਰਾਤ ਨੂੰ, ਤੇ ਬੰਦਾ ਕੋਈ ਹਜੇ ਤਾਂ ਆਪਣੇ ਪਛਾਣ ਨਹੀਂ ਆਇਆ, ਬੰਦਾ ਕੋਈ ਫੜਿਆ ਨਹੀਂ ਗਿਆ ਹੈ। ਪਰ ਐਸਐਸਪੀ ਪਟਿਆਲਾ ਸਾਹਿਬ ਨੂੰ ਇਹ ਪਤਾ ਸੀ ਇੱਕ ਸੌ ਵੀਹ ਬੀ ਦੇ ਵਿੱਚ ਅਸੀਂ ਪਲੈਨਿੰਗ 'ਚ ਆ, ਤੇ ਇੱਥੇ ਮੁੰਡਾ ਸ਼ਰੇਆਮ ਦਿਨ ਦੇ ਵਿੱਚ ਵੱਢ ਦਿੱਤਾ ਗਿਆ। ਅਯੋਧਿਆ ਦੇ ਵਿੱਚ ਸ਼੍ਰੀ ਰਾਮ ਭਗਵਾਨ ਦੀ ਮੂਰਤੀ ਸਥਾਪਨਾ ਹੋ ਰਹੀ ਹੈ, ਪਟਿਆਲੇ 'ਚ ਰਾਵਣ ਰਾਜ ਹੋ ਰਿਹਾ ਹੈ। ਰਾਮ ਮੰਦਿਰ ਦੇ ਵਿੱਚ ਰ- ਭਗਵਾਨ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਤੇ ਆਹ ਮੁੰਡੇ ਦਾ ਗੁਨਾਹ ਕੀ ਹੈ, ਮੈਂ ਦੱਸ ਦਿੰਨਾ। ਤ੍ਰਿਪੜੀ ਤੋਂ ਮੇਰਾ ਸਹੁਰਾ ਪਰਿਵਾਰ ਰਹਿੰਦਾ ਉੱਥੇ, ਉਹਨਾਂ ਦਾ ਫੋਨ ਆਇਆ ਵੀ ਸਾਡੇ ਬਲੈਕ ਆਊਟ ਹੋਇਆ ਪਿਆ, ਤਾਰਾਂ ਵੱਢ ਗਏ ਤੇ ਬੰਦੇ ਥੋਡੇ ਸਮਾਨ ਲੁੱਟ ਕੇ ਭੱਜ ਗਏ। ਮੁੰਡੇ ਲੋਕਾਂ ਦੀ ਅ, ਅਪੀਲ ਤੇ ਗਏ ਵੀ ਲੋਕ ਲਾਈਵ ਦੇਖ ਸਕਣ ਅਯੋਧਿਆ ਤੋਂ। ਤੇ ਮੈਂ ਕਹਿ ਨਹੀਂ ਰਿਹਾ, ਆਹ ਫੋਟੋਆਂ ਪਈਆਂ ਨੇ, ਬਾਰ-ਬਾਰ ਕਾਹਨੂੰ ਦਿਖਾਉਣੀਆਂ ਨੇ? ਸੀਸੀਟੀਵੀ ਤੁਹਾਡੇ ਕੋਲ ਸਾਰੇ ਕੋਲ ਕੱਲ੍ਹ ਕਵਰੇਜ ਆਈ ਹੈ। ਪਹਿਲਾਂ ਕੈਮਰੇ ਭੰਨਦੇ ਨੇ, ਸ਼ਟਰ ਪੱਟਦੇ ਨੇ ਸ਼ਰੇਆਮ। ਜਿਹੜੇ ਬੰਦੇ ਗਏ ਨੇ, ਤੁਸੀਂ ਮੇਰੀ ਬੇਨਤੀ ਹੈ ਇੱਕ ਵਾਰ ਮੀਡੀਆ ਨੂੰ, ਦਫ਼ਤਰ ਤਿੰਨ ਲੁੱਟੇ ਗਏ ਨੇ ਰਾਤ ਨੂੰ, ਦਿਨ ਚ ਵੀ। ਜਿਹੜਾ ਦਫ਼ਤਰ ਉੱਤੇ ਭਾਦਸੋਂ ਚੁੰਗੀ ਲੁੱਟਿਆ ਗਿਆ, ਉਹਦੀ ਫੁਟੇਜ ਦੇਵਾਂਗੇ, ਉਹ ਚ ਪਛਾਣ ਲਿਓ ਬੰਦਾ ਕੌਣ ਹੈ। ਉਹਦੇ ਐਸਐਸਪੀ ਸਾਹਿਬ ਜਾਂਚ ਨਹੀਂ ਕਰਦੇ? ਐਸਐਸਪੀ ਸਾਹਿਬ ਆਈਪੀਐਸ ਨੇ, ਦੇਸ਼ ਦੀ ਸੁਪਰੀਮ ਜਿਹੜੀ ਯੂਪੀਐਸਸੀ ਕ੍ਰੈਕ ਕਰਕੇ ਬੰਦਾ ਆਈਪੀਐਸ ਤੇ ਆਈਏਐਸ ਬਣਦਾ ਹੈ। ਆਈਏਐਸ ਤੋਂ ਸਭ ਤੋਂ ਵੱਧ ਉਮੀਦ ਹੁੰਦੀ ਹੈ, ਆਈਪੀਐਸ ਤੋਂ ਤੋਂ ਵੱਧ ਉਮੀਦ ਹੁੰਦੀ ਹੈ, ਕਿਉਂਕਿ ਆਈਪੀਐਸ ਬੰਦਾ ਮੁੱਠੀ ਆਪਣੀ ਜਾਨ ਤਲੀ ਤੇ ਧਰ ਕੇ ਲੋਕਾਂ ਦੀ ਹਿਫਾਜ਼ਤ ਦੀ ਕਸਮ ਖਾਂਦਾ ਹੈ ਦੇਹਰਾਦੂਨ ਅਕੈਡਮੀ ਦੇ ਵਿੱਚ।